ਸ਼੍ਰੀ ਸੱਤਿਆ ਸਾਈਂ ਸੇਵਾ ਸਮਿਤੀ ਰਾਜਪੁਰਾ ਵੱਲੋਂ ਸ਼੍ਰੀ ਸੱਤਿਆ ਸਾਈਂ ਬਾਬਾ ਦੇ ਸੌਵੇਂ ਜਨਮ ਦਿਹਾੜੇ ਨੂੰ ਸਮਰਪਿਤ ਅੱਖਾਂ ਦੀ ਜਾਂਚ ਦੇ ਮੁਫਤ ਕੈਂਪ ਦਾ ਆਯੋਜਨ ਸਮਿਤੀ ਦੇ ਮੈਂਬਰਾਂ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਦਾ ਸੈਂਕੜੇ ਲੋਕਾਂ ਨੇ ਫਾਇਦਾ ਲਿਆ। ਇਸ ਕੈਂਪ ਵਿੱਚ ਖਾਸ ਤੌਰ ਤੇ ਤਿਆਰ ਕੀਤੀ ਗਈ ਮੋਬਾਈਲ ਆਈ ਟੈਸਟਿੰਗ ਵੈਨ ਵੀ ਆਈ ਹੋਈ ਸੀ, ਜਿਸ ਵਿੱਚ ਅਤੀ ਆਧੁਨਿਕ ਅੱਖਾਂ ਦੀ ਜਾਂਚ ਕਰਨ ਵਾਲੀਆਂ ਮਸ਼ੀਨਾਂ ਫਿੱਟ ਕੀਤੀਆਂ ਹੋਈਆਂ ਸਨ। ਇਸ ਕੈਂਪ ਵਿੱਚ ਸਿਵਲ ਸਰਜਨ ਪਟਿਆਲਾ ਡਾਕਟਰ ਜਗਪਾਲ ਇੰਦਰ ਸਿੰਘ ਅਤੇ ਐਸਐਮਓ ਰਾਜਪੁਰਾ ਡਾਕਟਰ ਸੋਨੀਆ ਜੰਗਵਾਲ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਕੈਂਪ ਵਿੱਚ ਸਰਕਾਰੀ ਹਸਪਤਾਲ ਰਾਜਪੁਰਾ ਦੇ ਅੱਖਾਂ ਦੇ ਮਾਹਿਰ ਡਾਕਟਰ ਪ੍ਰਿਆ ਮਿੱਤਲ, ਡਾਕਟਰ ਰਵਨੀਤ ਕੌਰ ਅਤੇ ਐਪਥੈਲਮਿਕ ਅਫਸਰ ਡਾਕਟਰ ਸੁਸ਼ਮਾ ਕਾਲੀਆ ਵੱਲੋਂ ਲਗਭਗ ਢਾਈ ਸੌ ਤੋਂ ਵੱਧ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਤੇ ਹੋਰ ਕੀ ਕੁਝ ਕਿਹਾ ਸਿਵਲ ਸਰਜਨ ਪਟਿਆਲਾ ਡਾਕਟਰ ਜਗਪਾਲ ਇੰਦਰ ਸਿੰਘ, ਸੂਬਾ ਪ੍ਰਧਾਨ ਮਨਿੰਦਰ ਸਿੰਘ ਅਤੇ ਸਮਿਤੀ ਕਨਵੀਨਰ ਰਾਜਪੁਰਾ ਤੇ ਪ੍ਰੋਜੈਕਟ ਚੇਅਰਮੈਨ ਮਨੋਜ ਮੋਦੀ ਨੇ, ਤੁਸੀਂ ਵੀ ਸੁਣੋ।
ਇੱਥੇ ਆਪਣੇ ਮੰਦਰ ਵਿੱਚ ਜੀ ਇਹ ਕੈਂਪ ਲਗਾ ਰਹੇ ਹਾਂ ਔਰ ਮੈਨੂੰ ਮੋਦੀ ਜੀ ਦਾ ਫੋਨ ਆਇਆ ਸੀਗਾ। ਮੇਰੇ ਬਹੁਤ ਪੁਰਾਣੇ ਦੋਸਤ ਹੈ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਇੱਥੇ ਚਾਰ ਸਾਲ ਸੇਵਾ ਨਿਭਾ ਕੇ ਗਿਆ। ਮੈਂ ਬਤੌਰ ਐਸਐਮਓ ਸਿਵਲ ਹਸਪਤਾਲ ਰਿਹਾ। ਇਸ ਕਰਕੇ ਇੱਥੇ ਦੀ ਪਬਲਿਕ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਵੀ ਹੈ ਔਰ ਇੱਥੇ ਦੇ ਅ, ਜਿਹੜੇ ਲੋਕ ਨੇ, ਉਹ ਮੈਨੂੰ ਪੁਰਾਣੇ ਜਾਣਦੇ ਨੇ। ਮੋਦੀ ਜੀ ਨੇ ਮੈਨੂੰ ਅੱਜ ਸਪੈਸ਼ਲ ਬੁਲਾਇਆ ਹੈ ਕਿ ਡਾਕਟਰ ਸਾਹਿਬ, ਤੁਸੀਂ ਇਸ ਕੈਂਪ ਤੇ ਜ਼ਰੂਰ ਆਉਣਾ। ਮੈਨੂੰ ਲੱਗਿਆ ਕਿ ਮੈਨੂੰ ਆਉਣਾ ਚਾਹੀਦਾ। ਮੈਂ ਖੁਦ ਵੀ ਆਈ ਸਪੈਸ਼ਲਿਸਟ ਹਾਂ। ਮੈਨੂੰ ਅ, ਬੜਾ ਅੱਛਾ ਲੱਗਦਾ ਹੈ ਕਿ ਜਦੋਂ ਆਪਾਂ ਆਪਣੀ ਫੀਲਡ ਵਾਸਤੇ ਕੋਈ ਸਪੈਸ਼ਲ ਕੰਮ ਕਰ ਸਕੀਏ। ਤੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਿੱਛੇ ਇੱਕ ਬੜੀ ਆਧੁਨਿਕ ਵੈਨ ਖੜੀ ਹੈ, ਜਿਹਦੇ ਵਿੱਚ ਲੇਟੈਸਟ ਇਕਵਿਪਮੈਂਟ ਹੈ। ਆਪਾਂ ਪਰਦੇ ਨੂੰ ਵੀ ਦੇਖ ਸਕਦੇ ਹਾਂ, ਪੇਸ਼ੈਂਟ ਦੀ ਅੱਖ ਦੀ ਜਾਂਚ ਵੀ ਕਰ ਸਕਦੇ ਹਾਂ। ਔਰ ਇਹਦੀ ਸਭ ਤੋਂ ਅੱਛੀ ਗੱਲ ਹੈ ਕਿ ਇਹ ਇੱਕ ਮੋਬਾਈਲ ਵੈਨ ਹੈ ਕਿ ਜਿੱਥੇ ਬਜ਼ੁਰਗ ਨੇ ਜਿਹੜੇ ਕਿ ਹਸਪੀਟਲ 'ਚ ਨਹੀਂ ਆ ਸਕਦੇ ਜਾਂ ਜਿਹੜੇ ਵੀਲ ਚੇਅਰ ਬਾਉਂਡ ਜਾਂ ਕੁਛ ਵੀ ਹੈ, ਐਟਲੀਸਟ ਆਪਾਂ ਉਹਨਾਂ ਕੋਲ, ਉਹਨਾਂ ਦੇ ਘਰ ਜਾ ਕੇ ਅਸੀਂ ਇਹ ਫੈਸਿਲਿਟੀ ਉਹਨਾਂ ਕੋਲ ਪਹੁੰਚਾ ਸਕਦੇ ਹਾਂ। ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਲੋਕਾਂ ਨੂੰ ਆਈ ਪ੍ਰੋਬਲਮਸ ਨੇ, ਜਿਹੜੇ ਕਿ ਅਸੀਂ ਇੱਥੇ ਹੀ ਡਾਇਗਨੋਸ ਕਰ ਸਕੀਏ। ਕਈ ਵਾਰੀ ਕੀ ਹੁੰਦਾ ਕਿ ਛੋਟੀ ਜਿਹੀ ਪ੍ਰੋਬਲਮ ਹੁੰਦੀ ਹੈ, ਜਿਹਦੇ ਵਾਸਤੇ ਪੇਸ਼ੈਂਟ ਨੂੰ ਬਹੁਤ ਦੂਰ ਜਾਣਾ ਪੈਂਦਾ ਹੈ। ਇੱਕ ਦੋ ਆਈ ਡ੍ਰੌਪਸ ਹੀ ਲਿਖਣੇ ਹੁੰਦੇ ਹੈ ਤੇ ਕਿਉਂ ਨਾ ਵੈਨ 'ਚ ਹੀ ਦੇਖ ਕੇ ਪੇਸ਼ੈਂਟ ਨੂੰ ਆਪਾਂ ਉਹਦਾ ਟ੍ਰੀਟਮੈਂਟ ਕਰ ਲਈਏ। ਸੋ ਇਸ ਵੈਨ ਦਾ ਬਹੁਤ ਫਾਇਦਾ ਹੈ ਜੀ। ਅ, ਜਿਨ੍ਹਾਂ ਨੂੰ ਕੋਈ ਪਰਦੇ ਦੀ ਕੋਈ ਬਿਮਾਰੀ, ਉਹ ਵੀ ਪਤਾ ਲੱਗ ਜਾਏਗੀ। ਫਿਰ ਇਹ ਪੇਸ਼ੈਂਟਸ ਨੂੰ ਹਾਇਰ ਸੈਂਟਰ ਤੇ ਰੈਫਰ ਕਰ ਸਕਦੇ ਹੈ। ਮੈਂ ਦੱਸਣਾ ਚਾਹੂੰਗਾ ਕਿ ਹੁਣ ਸਵੇਰ ਤੱਕ ਇੱਕ ਸੌ ਸੱਠ ਮਰੀਜ਼ ਆ ਕੇ ਚੈੱਕ ਕਰਵਾ ਗਏ ਜੀ। ਇਹਨਾਂ ਦਾ ਕੈਂਪ ਬਹੁਤ ਸਕਸੈਸਫੁਲ ਹੈ। ਡਾਕਟਰ ਪ੍ਰਿਆ ਔਰ ਇੱਕ ਡਾਕਟਰ ਸਾਹਿਬ ਹੋਰ ਨੇ ਮੇਰੇ, ਇੱਕ ਅ, ਸੁਸ਼ਮਾ ਅਪਥਾਲਮਿਕ ਅਫਸਰ ਸਾਡੇ, ਉਹ ਵੀ ਕੰਮ ਕਰ ਰਹੇ ਨੇ। ਤਾਂ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਜਿਹੜੇ ਪੇਸ਼ੈਂਟ ਮੋਤੀਏ ਵਾਲੇ ਨਿਕਲਦੇ ਹੈ, ਜਿਹੜਾ ਕੋਈ ਆਪਰੇਸ਼ਨ ਕਰਾਉਣਾ ਚਾਹੁੰਦਾ ਹੈ, ਕਿ ਸਿਵਲ ਹਸਪਤਾਲ ਰਾਜਪੁਰਾ ਜਦੋਂ ਆਉਣਗੇ ਤਾਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਅਸੀਂ ਆਪਰੇਸ਼ਨ ਵੀ ਕਰਨਾ ਹੈ ਤੇ ਇਨਸ਼ੋਰ ਕਰਨਾ ਕਿ ਉਹਨਾਂ ਦਾ ਟ੍ਰੀਟਮੈਂਟ ਐਬਸੋਲੂਟਲੀ ਔਰ ਸਹੀ ਢੰਗ ਨਾਲ ਹੋਵੇ। ਬਹੁਤ ਅੱਛਾ ਹੈ, ਇਹ ਬਹੁਤ ਸੋਹਣਾ ਉਪਰਾਲਾ ਜੀ ਕਿ ਅ, ਸੇਵਾ ਵੀ ਚੱਲ ਰਹੀ ਹੈ, ਸਤਸੰਗ ਵੀ ਚੱਲ ਰਿਹਾ ਹੈ, ਲੋਕ ਮੰਦਰ ਆ ਕੇ ਮੱਥਾ ਵੀ ਟੇਕ ਰਹੇ ਹੈ, ਰੱਬ ਦੇ ਦਰਸ਼ਨ ਵੀ ਹੋ ਰਹੇ ਹੈ। ਜਿੱਥੇ ਰੱਬ ਖੁਦ ਸਥਾਪਿਤ ਹੈ, ਉੱਥੇ ਹੀ ਲੋਕਾਂ ਦਾ ਇਲਾਜ ਵੀ ਹੋ ਰਿਹਾ ਹੈ। ਸੋ ਸੇਵਾ ਸਤਸੰਗ ਬਹੁਤ ਅੱਛਾ ਕਨਸੈਪਟ ਵੀ ਹੈ, ਰਿਲੀਜੀਅਸ ਕਨਸੈਪਟ ਵੀ ਹੈ। It's a very good idea. ਤੇ ਮੈਂ ਅੱਜ ਜਿਹੜੇ ਆਪਣੇ ਅ, ਮਨਿੰਦਰ ਸਰ ਨੇ ਔਰ ਹੋਰ ਜਿਹੜੇ ਇਸ ਆਰਗੇਨਾਈਜੇਸ਼ਨ ਨਾਲ ਜਿਹੜੇ ਜੁੜੇ ਹੋਏ ਨੇ, ਜਿਹੜੇ ਕਿ ਸਪੈਸ਼ਲੀ ਟਾਈਮ ਕੱਢ ਕੇ ਇਹ ਚੀਜ਼ ਨੂੰ ਆਰਗੇਨਾਈਜ਼ ਕਰ ਰਹੇ ਹੈ, ਖਰਚਾ ਕਰ ਰਹੇ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਕੀਤਾ ਤਾਂ ਮੈਨੂੰ ਇੱਥੇ ਬੁਲਾਇਆ। Thank you.
Sir, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ ਜੀ।
ਸਰ, ਮੋਬਾਈਲ ਵੈਨ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਮੋਬਾਈਲ ਵੈਨ ਜਿਹੜੀ ਆਂਧਰਾ ਤੋਂ ਆਈ ਆ, ਤਾਂ ਬੰਬੇ ਦੇ ਵਿੱਚ ਇਹਦੀ ਰਜਿਸਟ੍ਰੇਸ਼ਨ ਹੋਈ ਆ, ਕਿਉਂਕਿ ਪੈਨ ਇੰਡੀਆ ਵਾਸਤੇ ਆ। ਸਾਡਾ ਮੇਨ ਫੋਕਸ ਉਸ ਵੇਲੇ ਲਦਾਖ ਜਾਣ ਦਾ ਸੀ, ਪਰ ਅਸੀਂ ਫਿਰ ਰਿਕੁਐਸਟ ਕੀਤੀ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਨੂੰ ਕਿ ਤੁਸੀਂ ਪੰਜਾਬ ਜ਼ਰੂਰ ਇਹਨੂੰ ਇੱਕ ਮਹੀਨਾ ਜਾਂ ਦੋ ਮਹੀਨੇ ਸਾਨੂੰ ਸੇਵਾ ਦਾ ਮੌਕਾ ਦਿਓ। ਤਾਂ ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੈ ਕਿ ਵਾਹਿਗੁਰੂ ਜੀ ਦੀ ਕਿਰਪਾ ਹੋਈ ਕਿ ਸਭ ਤੋਂ ਪਹਿਲਾਂ ਅਸੀਂ ਹਰਮੰਦਰ ਸਾਹਿਬ ਗਏ। ਉੱਥੇ ਸਾਡੇ ਗ੍ਰੰਥੀ ਜੀ ਨੇ ਅਕਾਲ ਤਖਤ ਦੇ ਉੱਤੇ ਅਰਦਾਸ ਕੀਤੀ ਆ, ਤਾਂ ਅਸੀਂ ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ ਨਿਕਲੇ ਆ, ਤਾਂ ਪਹਿਲਾ ਕੈਂਪ ਰਾਜਪੁਰੇ ਆਇਆ। ਇਹ ਕੋਈ ਪਰਮਾਤਮਾ ਵੱਲੋਂ ਹੋਇਆ ਕਿ ਰਾਜਪੁਰੇ ਆਉਣਾ ਸੀ ਅਸੀਂ। ਤਾਂ ਰਾਜਪੁਰੇ ਦੇ ਵਿੱਚ ਸਾਨੂੰ ਉਮੀਦ ਨਹੀਂ ਸੀ ਕਿ ਇੰਨਾ ਵਧੀਆ ਤਾਂ ਇੰਨਾ ਸਕਸੈਸਫੁਲ ਕੈਂਪ ਹੋਊਗਾ। ਜਿੱਦਾਂ ਸਰ ਨੇ ਕਿਹਾ, ਜਿੱਦਾਂ ਜਿੱਦਾਂ ਇਹ ਸਾਨੂੰ ਗਾਈਡ ਕਰਨਗੇ, ਉਹੋ ਜਿਹੇ ਅਸੀਂ ਕੈਂਪ ਕੈਂਪ ਲਾਵਾਂਗੇ। ਅੱਗੇ ਸਾਡੇ ਤਿੰਨ ਕੈਂਪ ਬਠਿੰਡੇ ਆ, ਤਿੰਨ ਕੈਂਪ ਪਟਿਆਲੇ ਆ, ਉਹ ਤੋਂ ਬਾਅਦ ਤਿੰਨ ਕੈਂਪ ਅਬੋਹਰ ਆ। ਉਹ ਤੋਂ ਬਾਅਦ ਸਾਡੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਅਸੀਂ ਵੈਨ ਨੂੰ ਲੈ ਕੇ ਜਾਵਾਂਗੇ। ਗੌਰਮੈਂਟ ਦੇ ਸਹਿਯੋਗ ਦੇ ਨਾਲ, ਗੌਰਮੈਂਟ ਦੀ ਕੋਆਪਰੇਸ਼ਨ ਦੇ ਨਾਲ, ਸਿਵਲ ਹਸਪੀਟਲਸ ਦੇ ਨਾਲ ਅਟੈਚ ਹੋ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਤਾਂ ਉਹਦਾ ਸਾਨੂੰ ਸ਼ੁਰੂਆਤ ਇੱਥੋਂ ਮਿਲ ਗਈ ਹੈ।
ਸਰ, ਕਿੰਨੇ ਦਿਨ ਰਹੇਗੀ ਵੈਨ ਇੱਥੇ?
ਸਰ, ਅਸੀਂ ਜਿੰਨਾ ਮਰਜ਼ੀ ਚ ਰੱਖੀਏ ਹੁਣ, ਕਿਉਂਕਿ ਲਾ ਲੇਹ ਲਦਾਖ ਦਾ ਥੋੜ੍ਹਾ ਜਿਹਾ ਲੇਟ ਹੋ ਗਿਆ ਪ੍ਰੋਗਰਾਮ, ਕਸ਼ਮੀਰ ਵੀ ਜਾਣੀ ਸੀ, ਸੋ that ਅਸੀਂ ਇਹਨੂੰ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਰੱਖ ਸਕਦੇ ਹਾਂ।
ਸਰ, ਇਸ ਵੈਨ ਦੀ ਕਿੰਨੀ ਕੀਮਤ ਆਈ ਹੋਣੀ?
ਗਰਮੀ ਕरें। ਸਰ, ਇਹਦੀ cost chassis plus body plus equipment ਤਕਰੀਬਨ ਇੱਕ ਪੁਆਇੰਟ ਦੋ ਪੰਜ ਕਰੋੜ ਹੈ। ਤਾਂ ਰਨਿੰਗ ਕਾਸਟ ਅਸੀਂ ਕਰ ਹੀ ਰਹੇ ਹਾਂ। ਉਹ ਸਾਰੇ ਮਿਲਾ ਕੇ, ਸਾਰੇ ਜਿੰਨੇ ਵੀ ਸਾਡੇ ਆਰਗੇਨਾਈਜੇਸ਼ਨ ਦੇ ਲੋਕ ਆ, ਹੋਰ ਵੀ ਸਾਡੇ ਕੋਲ ਸੱਜਣ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਚਲਾਵਾਂਗੇ। ਪੇਸ਼ੈਂਟ ਤੋਂ ਇੱਕ ਵੀ ਪੈਸਾ ਨਹੀਂ ਲਵਾਂਗੇ।
Thank you ਜੀ।
ਕੀ ਨਾਮ ਤੁਹਾਡਾ ਜੀ?
ਮਨੋਜ ਮੋਦੀ, ਸਮਿਤੀ ਕਨਵੀਨਰ, ਰਾਜਪੁਰਾ।
ਸਰ, ਇਹ ਜਿਹੜੀ ਆਈ ਚੈੱਕਅਪ ਵੈਨ ਆਈ ਹੈ, ਕੀ ਕਹੋਗੇ ਇਹਦੇ ਬਾਰੇ?
ਸਰ, ਇਹ ਆਈ ਚੈੱਕਅਪ ਕੈਂਪ ਜਿਹੜਾ ਹੈਗਾ, ਇਹ ਬਾਬਾ ਦੇ ਸੌਵੇਂ ਜਨਮ ਦਿਨ ਦੇ ਉਪਲਕਸ਼ 'ਚ ਅਸੀਂ ਸਟਾਰਟ ਕੀਤਾ ਹੈਗਾ ਤੇ ਇੱਥੇ ਸਾਡਾ ਜਿਹੜਾ ਇਹ ਜਿਹੜੀ ਵੈਨ ਆਈ ਹੈ, ਅੰਮ੍ਰਿਤਸਰ ਪਹਿਲਾਂ ਮੱਥਾ ਟੇਕਣ ਤੋਂ ਬਾਅਦ ਫਸਟ ਕੈਂਪ ਜਿਹੜਾ ਰਾਜਪੁਰੇ ਸਾਨੂੰ ਅਲਾਟ ਹੋਇਆ। ਅਸੀਂ ਸਟੇਟ ਪ੍ਰੈਜ਼ੀਡੈਂਟ ਦਾ ਬਹੁਤ ਧੰਨਵਾਦੀ ਕਰਦੇ ਹਾਂ ਔਰ ਸੱਤੇ ਸਾਈ ਆਰਗੇਨਾਈਜੇਸ਼ਨ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਕੈਂਪ ਲਗਾਉਣ ਦਾ ਮੌਕਾ ਦਿੱਤਾ। ਔਰ ਇੱਥੇ ਅਸੀਂ ਅ, ਜਿਹੜਾ ਇਹ ਕੈਂਪ ਹੈਗਾ, ਅੱਜ ਸਵੇਰੇ ਨੌ ਵਜੇ ਤੋਂ ਸਟਾਰਟ ਕੀਤਾ ਹੋਇਆ ਤੇ ਅੱਜ ਦੋ ਵਜੇ ਤੱਕ ਚੱਲੇਗਾ ਕੈਂਪ। ਹੁਣ ਤੱਕ ਸਾਡੀ ਜਿਹੜੀ ਹੈ ਇੱਕ ਸੌ ਸੱਠ ਅ, ਤੋਂ ਉੱਪਰ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਤੇ ਜਿਹੜੀ ਇਹਦੇ ਵਿੱਚ ਜਿੰਨੀ ਵੀ ਸਰਵਿਸਿਜ਼ ਹੈਗੀਆਂ ਅੱਖਾਂ ਦੇ ਰਿਲੇਟਡ, ਉਹ ਬਿਲਕੁਲ ਫ੍ਰੀ ਹੈਗੀ ਹੈ। ਵੈਸੇ ਵੀ ਸਾਡੇ ਮਿਸ਼ਨ ਦੇ ਵਿੱਚ ਕਦੀ ਚੜਾ ਚੜਾਵਾ ਚੜ੍ਹਦਾ ਹੀ ਨਹੀਂ ਹੈਗਾ, ਟੋਟਲੀ ਫ੍ਰੀ ਹੈ। ਸਾਡਾ ਕੋਈ ਵੀ ਪੈਸਾ ਗੁੱਲਕ ਮੰਦਰ 'ਚ ਨਹੀਂ ਹੁੰਦੀ ਔਰ ਇਹ ਅਸੀਂ ਸਾਡੇ ਵੱਲੋਂ ਪੈਸਾ ਮੰਦਰ ਚੜਾਉਣਾ ਬੈਨ ਹੈ। ਬਿਨਾਂ ਪੈਸੇ ਤੋਂ ਸਾਡੇ ਇਹ ਐਸੋਸੀਏਸ਼ਨ ਹੈਗੀ ਵੀ ਕਿਸੇ ਤੋਂ ਪੈਸਾ ਵੀ ਨਹੀਂ ਲੈਣਾ।
ਔਰ ਜਿੰਨਾ ਵੀ ਇਹਦਾ ਖਰਚਾ ਹੈਗਾ, ਅਸੀਂ ਮੈਂਬਰਸ ਇਕੱਠੇ ਕਰਕੇ ਇਹਨੂੰ ਚਲਾਉਂਦੇ ਹਾਂ।
ਸਰ, ਜਿਹੜੇ ਆਪਰੇਸ਼ਨ ਵਗੈਰਾ ਡਾਇਗਨੋਸ ਹੋਏ ਆ ਕਰਨ ਵਾਸਤੇ ਪੇਸ਼ੈਂਟ, ਉਹ ਫਿਰ ਤੁਸੀਂ ਕਿੱਥੇ ਕਰਾਓਗੇ ਸਰ? ਉਹਦਾ ਕੌਣ ਬੇਅਰ ਕਰੇਗਾ?
ਜਿਹੜਾ ਜਿਹੜਾ ਇਹ ਕੈਂਪ ਹੈਗਾ, ਇਹ ਗੌਰਮੈਂਟ ਦੇ ਨਾਲ ਰਿਲੇਟਡ ਹੈਗਾ। ਗੌਰਮੈਂਟ ਦੇ ਜਿਹੜੇ ਆਫੀਸ਼ੀਅਲਸ ਹੈਗੇ ਆ, ਡਾਕਟਰਸ ਹੈਗੇ ਆ, ਉਹਨਾਂ ਨਾਲ ਹੀ ਅਸੀਂ ਇਹ ਕੈਂਪ ਲਗਾ ਪਾ ਰਹੇ ਹਾਂ, ਕਿਉਂਕਿ ਆਈ ਕੈਂਪ ਜਿਹੜਾ ਹੈਗਾ ਇੰਡੀਵਿਜੂਅਲ ਅਸੀਂ ਨਹੀਂ ਲਗਾ ਸਕਦੇ ਬਿਨਾਂ ਗੌਰਮੈਂਟ ਦੀ ਪਰਮਿਸ਼ਨ ਤੋਂ। ਅਤੇ ਉਹਦੇ ਵਿੱਚ ਜਿੰਨੀ ਵੀ ਸਰਵਿਸ ਹੈਗੀ ਹੈ, ਇਹ ਜੇ ਆਪਰੇਸ਼ਨ ਵੀ ਕਰਨੇ ਆ ਤਾਂ ਵੀ ਅਸੀਂ ਗੌਰਮੈਂਟ ਹੋਸਪਿਟਲ ਦੇ ਵਿੱਚ ਜਾਂ ਪ੍ਰਾਈਵੇਟ ਹੋਸਪਿਟਲ ਵਿੱਚ ਲਗਾਉਣੇ ਹੁੰਦੇ ਆ, ਪਰ ਅਸੀਂ ਗੌਰਮੈਂਟ ਹੋਸਪਿਟਲ 'ਚ ਹੀ ਆਪਰੇਟ ਕਰਾਵਾਂਗੇ। ਅਤੇ ਇਹਦੇ ਵਿੱਚ ਇੱਕ ਮੈਂ ਕੁਛ ਹੋਰ ਵੀ ਦੱਸਣਾ ਚਾਹਾਂ ਕਿ ਵੈਨ ਅੱਜ ਦਾ ਕੈਂਪ ਜਿਹੜਾ ਹੈਗਾ ਅਸੀਂ ਸੱਤੇ ਸਾਈਂ ਮੰਦਿਰ ਦੇ ਵਿੱਚ ਲੱਗਿਆ ਹੈਗਾ, ਔਰ ਇਹ ਨੈਕਸਟ ਡੇ ਜਿਹੜਾ ਵੈਨ ਜਿਹੜੀ ਹੈਗੀ ਹੈ ਉਹ ਸਾਡੇ ਵਿੱਦਿਆ ਜੋਤੀ ਸਕੂਲ ਦੇ ਵਿੱਚ ਜਿਹੜਾ ਅਸੀਂ ਅਡੋਪਟ ਕੀਤਾ ਹੋਇਆ elementary primary school N T C two, ਉਹਦੇ ਵਿੱਚ ਇੱਕ ਦਿਨ ਲਈ ਜਾਏਗੀ। ਉੱਥੇ ਬੱਚਿਆਂ ਦੀ ਆਈ ਆਈ ਚੈੱਕਅਪ ਹੋਏਗਾ। ਉੱਥੇ ਵੀ ਆਈ ਚੈੱਕਅਪ ਕਰਨ ਤੋਂ ਬਾਅਦ ਉਹ ਬੱਚਿਆਂ ਨੂੰ ਜਿਹੜੀ ਸਪੈਕਸ ਹੈਗੀਆਂ ਉਹ ਫ੍ਰੀ ਦਿੱਤੀ ਜਾਣਗੀਆਂ। ਅਤੇ ਨੈਕਸਟ ਜਿਹੜਾ ਤੀਸਰਾ ਦਿਨ ਹੈ, ਉਹ ਅਸੀਂ ਸਿਵਲ ਹੋਸਪਿਟਲ 'ਚ ਰੱਖਣਾ ਇਸ ਵੈਨ ਨੂੰ, ਅਤੇ ਜਿੰਨਾ ਵੀ ਪੇਸ਼ੈਂਟ ਹੋਸਪਿਟਲ 'ਚ ਆਏਗਾ ਉਹ ਵੀ ਅਸੀਂ ਇਹਦੇ ਐਡਵਾਂਸ ਇਕਵਿਪਮੈਂਟ ਨਾਲ ਚੈੱਕ ਕਰ ਪਾਵਾਂਗੇ। ਉੱਥੇ ਵੀ ਨੌ ਤੋਂ ਦੋ ਇਹ ਵੈਨ ਖੜ੍ਹੀ ਹੋਏਗੀ।
ਸਰ, ਕਿਹੜੇ ਦਿਨ ਆਏਗੀ ਇਹ ਵੈਨ?
ਮੰ ਮੰਡੇ ਨੂੰ ਉੱਨੀ ਤਰੀਕ ਨੂੰ ਇਹ ਵੈਨ ਜਿਹੜੀ ਹੈ ਸਕੂਲ 'ਚ ਜਾਏਗੀ, N T C two ele government elementary school N T C two, ਔਰ ਵੀਹ ਤਰੀਕ ਨੂੰ ਜਿਹੜੀ ਹੈ ਸਿਵਲ ਹਸਪਤਾਲ ਰਾਜਪੁਰਾ ਜਾਏਗੀ। ਇਹਦੇ ਵਿੱਚ ਮੈਂ ਕੁਛ ਹੋਰ ਐਡ ਕਰਨਾ ਚਾਹਾਂਗਾ, ਜਿਹੜਾ ਇਹ ਮਹੀਨਾ ਚੱਲ ਰਿਹਾ ਸਾਡਾ ਮਈ ਦਾ, ਇੱਕ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਅਸੀਂ ਇਸ ਸਮਿਤੀ ਵੱਲੋਂ, ਰਾਜਪੁਰਾ ਸਮਿਤੀ ਵੱਲੋਂ, ਸੱਤੇ ਸਾਈਂ ਟਰਸਟ ਵੱਲੋਂ ਸ਼ੂਗਰ ਫ੍ਰੀ ਕੈਂਪ ਲਗਾਇਆ ਹੋਇਆ ਇੱਕ ਮਹੀਨੇ ਲਈ, ਜਿਹਦਾ ਸਮਾਂ ਸਵੇਰੇ ਛੇ ਵਜੇ ਤੋਂ ਅੱਠ ਵਜੇ ਤੇ ਹੈ। ਪਬਲਿਕ ਲੈਬੋਰਟਰੀ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਹੈ।
ਸਰ, ਇਹ ਮੰਦਿਰ ਦੇ ਵਿੱਚ ਹੀ ਹੋਏਗਾ ਟੈਸਟ?
ਨਹੀਂ, ਉਹ ਪਬਲਿਕ ਲੈਬੋਰਟਰੀ ਵਿੱਚ ਫ੍ਰੀ ਹੋ ਰਹੇ ਹੈ।
Abv News Punjab ਲਈ ਕੈਮਰਾ ਪਰਸਨ ਹਾਰਦਿਕ ਵਰਮਾ ਦੇ ਨਾਲ ਦੀਪਕ ਅਰੋੜਾ ਦੀ ਰਿਪੋਰਟ, ਰਾਜਪੁਰਾ।